ਮੈਨ ਸਾਹਿਬ ਆਇਓ ਇੱਕ ਮਿੰਟ, ਮੈਨ ਸਾਹਿਬ ਆਇਓ।
ਦਿਓ ਦਿਓ ਦਿਓ, ਇਸ ਤਰ੍ਹਾਂ ਦੇ ਦਿਓ ਜੀ।
ਰੁਕ ਜਾ ਜੇ, ਕਰ ਲੈਂਦੇ ਸਿੰਘ ਸਾਹਿਬ ਨੂੰ। ਸੋਨੂੰ, ਕੈਮਰਾ ਪਿੱਛੇ ਕਰ, ਕੈਮਰਾ ਪਿੱਛੇ ਕਰ ਥੋੜਾ ਜਿਹਾ। ਬਾਲ ਤਾਂ ਜਿੱਦਾਂ ਵਿੱਚ ਪਾਦਾ ਨਹੀਂ ਗੱਭਰੂ ਰਾਤ ਵੀ ਵੇਖ ਲਾ।
ਹਾਂ।
ਗੁਰੂ ਨਾਨਕ ਨਾਮ ਸੇਵਾ ਦੇ ਨਜ਼ਦੀਕ ਦੇ ਸੇਵਾਦਾਰ ਹਾਂ ਜੀ, ਗੁਰਦਿਆਲ ਸਿੰਘ ਜੀ। ਔਰ ਸਰ ਮਹਾਰਾਜ ਮਹਾਂਪੁਰਸ਼ ਦੀ ਕਿਰਪਾ ਦੇ ਨਾਲ, ਗੁਰੂ ਰਾਮਦਾਸ ਦੀ ਕਿਰਪਾ ਦੇ ਆਸ਼ੀਰਵਾਦ ਦੇ ਨਾਲ ਯੂਕੇ ਤੋਂ ਤਕਰੀਬਨ 30 ਕੁ ਜਾਣੇ ਆਏ ਹਨ ਤੇ 20 ਕੁ ਜਾਣੇ ਇੱਥੇ ਦੇ ਲੋਕਲ ਹਨ ਗੋਇਆ ਤੋਂ ਹਨ ਜੀ।
ਅੱਛਾ। ਕਿੰਨੇ ਦਿਨ?
ਨਾਲ ਧੋਈ ਜਾਂਦੀ ਹੈ। ਰੀਠਾ ਬਹੁਤ ਪੁਰਾਤਨ ਸਮੇਂ ਤੋਂ ਵਰਤਿਆ ਜਾਂਦਾ ਹੈ। ਇਸ ਨੂੰ ਤਿਆਰ ਕਰਨ ਵਾਸਤੇ 3 ਘੰਟੇ ਲੱਗ ਜਾਂਦੇ ਹਨ। ਬੋਇਲਿੰਗ ਕਰਕੇ, ਬੋਇਲ ਕਰਕੇ, ਠੰਡਾ ਕਰਕੇ ਉਹ ਰਗੜਿਆ ਜਾਂਦਾ, ਤਿਆਰ ਕੀਤਾ ਜਾਂਦਾ ਸਾਬਣ ਦੇ ਰੂਪ ਵਿੱਚ, ਉਸ ਦੇ ਨਾਲ ਧੁਪਾਈ ਕੀਤੀ ਜਾਂਦੀ ਹੈ। ਬਾਕੀ ਇਹ ਪ੍ਰੇਮ ਦੀਆਂ ਖੇਡਾਂ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਇਹ 6 ਦਿਨਾਂ 'ਚ ਵੀ ਹੋ ਸਕਦੀ ਆ, 8 ਦਿਨਾਂ 'ਚ ਹੋ ਸਕਦੀ ਆ, ਇਹ ਗੁਰੂ ਮਹਾਰਾਜ ਦੇ ਹੱਥ ਵਿੱਚ ਹੈ।